ਘੱਤ ਕੇ ਆਓ, ਆਪਾਂ ਇਸ ਮੋਰਚੇ ਨੂੰ ਇੰਨਾ ਕੁ ਤਿੱਖਾ ਕਰ ਦਈਏ ਕਿ ਇਹ ਜਿਹੜੀ ਅੰਨੀ ਬੋਲੀ ਸਰਕਾਰ ਹੈ, ਇਹ ਮਜਬੂਰ ਹੋ ਜਾਏ ਸਾਡੀਆਂ ਮੰਗਾਂ ਮੰਨਣ ਨੂੰ। ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਥਾਂ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਨੌਰੀ ਬਾਰਡਰ ਤੇ ਦੇਖ ਰਹੇ ਆ ਤੁਸੀਂ ਜੀ ਦੀ ਅੱਜ ਦੀਆਂ ਤਸਵੀਰਾਂ ਜੀ।
ਗੁਆਂਢੀ ਸਟੇਟਾਂ ਤੋਂ ਸਾਡੀਆਂ ਸਹਿਯੋਗੀ ਜਥੇਬੰਦੀਆਂ ਵੱਡੇ ਵੱਡੇ ਜਥੇ ਲੈ ਕੇ ਸੁਬਾਹ ਤੋਂ ਪਹੁੰਚ ਰਹੀਆਂ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਟੇਜ ਤੇ ਕਾਰਵਾਈ ਪਾਈ ਜਾ ਰਹੀ ਹੈ ਜੀ, ਦੇਖ ਸਕਦੇ ਹੋ।
ਆਇਆਂ ਦਾ ਹਰ ਇੱਕ ਦਾ ਸਾਡੇ ਦਿਲੋਂ ਧੰਨਵਾਦ ਕਰਦੇ ਔਰ ਬੇਨਤੀ ਕਰਦੇ ਹਾਂ ਕਿ ਆਪਣੀ ਜਗ੍ਹਾ ਲੈ ਕੇ ਬੈਠ ਜਾਓ। ਮੀਟਿੰਗ ਚੱਲ ਰਹੀ ਹੈ, ਥੋੜੇ ਹੀ ਸਮੇਂ ਦੇ ਵਿੱਚ ਐਲਾਨ ਹੋ ਜਾਣਾ ਹੈ ਕਿ ਆਗੂ ਨੇ ਆਪਦੀ ਜ਼ਿੰਦਗੀ ਅਗਲੀ ਜਿਹੜੀ ਮਰਨ ਵਰਤ ਤੇ ਲਾ ਕੇ ਬੈਠਣਾ ਹੈ, ਉਹਨਾਂ ਦਾ ਐਲਾਨ ਹੈ ਸਟੇਜ ਤੋਂ ਹੋ ਜਾਣਾ ਹੈ। ਜਗ੍ਹਾ ਲੈ ਕੇ ਬੈਠ ਜਾਓ। ਤੁਹਾਡਾ ਆਇਆਂ ਦਾ ਬਹੁਤ ਬਹੁਤ ਧੰਨਵਾਦ। ਟੈਠਲ ਸਾਹਿਬ ਗੱਲ ਕਰਕੇ ਪਹਿਲਾਂ ਅੱਜ ਦੇ ਅਜੋਕੇ ਹਾਲਾਤਾਂ ਦੇ ਉੱਤੇ ਕਿ ਕੋਈ ਕਹਿੰਦਾ ਪਾਣੀ ਮੁੱਕ ਜੂ, ਕੋਈ ਕਹਿੰਦਾ ਹਵਾ ਦੂਸ਼ਿਤ ਕਰਤੀ, ਕੋਈ ਕਹਿੰਦਾ ਇਹਨਾਂ ਨੇ ਜ਼ਹਿਰਾਂ ਫੈਲਾਤੀਆਂ, ਬਦਨਾਮ ਕੀਤਾ ਜਾ ਰਿਹਾ ਹੈ।
ਵੀਡੀਓ ਸ਼ੇਅਰ ਕਰੀ ਚੱਲੋ ਦੋਸਤੋ। ਕੋਟ ਬੁੱਢਾ ਜਥੇਬੰਦੀ ਤੇ ਚਿੱਟੇ ਝੰਡੇ।
ਸਾਨੂੰ ਉਮੀਦ ਨਹੀਂ ਸੀ ਬੁੱਧੀਜੀਵੀ ਵਰਗ ਤੋਂ, ਖੁਦ ਬੁੱਧੀਜੀਵੀ ਅਖਵਾਉਣ ਵਾਲੇ ਸਾਡੇ ਸਤਿਕਾਰਯੋਗ ਸੱਜਣ ਜਿਹੜੇ ਇਹ ਕਹਿੰਦੇ ਆ ਕਿ ਭਾਈ ਉਹ ਬੀਜ ਲਓ ਜਿਹੜਾ ਪਾਣੀ ਮੁੱਕੇ ਤੋਂ ਬੀਜੋਗੇ।
ਸਾਡੇ ਇਕਾਈ ਪ੍ਰਧਾਨ ਜਗਜੀਤ ਸਿੰਘ ਜੀ ਸਭਰਾ। ਮੈਂ ਬਣਾ ਦਿਆ ਕਰਾਂ ਉਹ ਬਣਾ ਲਾਈਵ ਚੱਲ।
ਆ ਜਿਹੜਾ ਚੱਲ ਰਿਹਾ ਸੰਘਰਸ਼ ਐਮਐਸਪੀ ਤੇ ਲੀਗਲ ਗਰੰਟੀ ਦਾ, ਇਹਨੂੰ ਤਿਲਾਂਜਲੀ ਦੇ ਰਹੇ ਹੈ, ਇਹਦੀ ਨਿੰਦਿਆ ਕਰ ਰਹੇ ਹੈ ਕਿ ਉਹ ਫਸਲਾਂ ਬੀਜ ਲਓ ਜਿਹੜੀਆਂ ਪਾਣੀ ਮੁੱਕੇ ਤੋਂ ਬਾਅਦ ਬੀਜੋਗੇ। ਅੱਜ ਦਾ ਸਾਡਾ ਉਹਨਾਂ ਨੂੰ ਸਵਾਲ ਹੈ ਕਿ ਅਸੀਂ ਭਾਈ ਉਹੀ ਬੀਜਦੇ ਸੀ ਜਿਹੜੀ ਫਸਲੀ ਵਿਭਿੰਨਤਾ ਦੀ ਤੁਹਾਡੀ ਬੁੱਧੀ ਗੱਲ ਕਰ ਰਹੀ ਹੈ ਅੱਜ ਵੀ ਫਸਲੀ ਵਿਭਿੰਨਤਾ ਬੀਜ ਲਓ, ਅਸੀਂ ਉਹੀ ਬੀਜਦੇ ਸੀ। ਸਾਡੇ ਘਰੇ ਮੋਠ ਮੂੰਗੀਆਂ ਬਾਜਰੇ, ਸਾਡੇ ਘਰੇ ਛੋਲੇ ਤੇ ਕਾਟਨ ਦੀ ਖੇਤੀ ਨਰਮੇ ਦੀ ਹੁੰਦੀ ਸੀ, ਸਾਡੇ ਘਰੇ ਉਹ ਅੰਮ੍ਰਿਤ ਪੈਦਾ ਹੁੰਦਾ ਸੀ ਜਿਹਨੂੰ ਖਾ ਕੇ ਅਸੀਂ ਕਿਤੇ ਕਿਸੇ ਹਸਪਤਾਲ 'ਚ ਦਾਖਲ ਨਹੀਂ ਸੀ ਹੋਏ। ਉਹ ਬੁੱਧੀਜੀਵੀ ਵਰਗ ਦੇ ਉਹਨਾਂ ਲੋਕਾਂ ਨੂੰ ਅਸੀਂ ਅੱਜ ਪੁੱਛਣਾ ਚਾਹੁੰਦੇ ਹਾਂ ਕਿ ਰੰਗ ਤੁਹਾਡੇ ਹੀ ਲਾਏ ਹੋਏ ਨੇ, ਜਿਹੜਾ ਤੁਸੀਂ ਅੱਜ ਕਹਿੰਦੇ ਹੋ ਇਹਨਾਂ ਨੇ ਪਾਣੀ ਮੁਕਾਤਾ, ਇਹ ਤੁਹਾਡੀ ਬੁੱਧੀ ਦੇ ਰੰਗ ਲਾਏ ਹੋਏ ਨੇ। ਇਹ ਜਿਹੜਾ ਕੁਝ ਲਿਆ ਕੇ ਦਿੱਤਾ ਤੁਸੀਂ, ਪਾਣੀ ਮੁੱਕਣ ਵਾਲੀ ਖੇਤੀ, ਵਾਤਾਵਰਨ ਨੂੰ ਪੋਲਿਊਟ ਕਰਨ ਵਾਲੀ ਖੇਤੀ, ਇਹ ਜ਼ਹਿਰੀਲੀ ਖੇਤੀ, ਇਹ ਤੁਹਾਡੀ ਬੁੱਧੀ ਦੀ ਉਪਜ ਹੈ। ਅੱਜ ਕਿਸਾਨਾਂ ਨੂੰ ਬਦਨਾਮ ਨਾ ਕਰੋ, ਸਰਕਾਰ ਦੀ ਛਾਨੀ ਨਾ ਭੁਗਤੋ, ਸਰਕਾਰ ਦੇ ਹੱਥ ਠੋਕੇ ਨਾ ਬਣ ਕੇ ਰਹੋ, ਆਪਣੀ ਬੁੱਧੀ ਨੂੰ ਬਹਾਲ ਰੱਖੋ। ਮੈਂ ਬੇਨਤੀ ਕਰਾਂ ਰਣਜੀਤ ਸਿੰਘ ਸਵਾਜਪੁਰ ਬੀਕੇ ਜੋ ਕ੍ਰਾਂਤੀਕਾਰੀ, ਤੇ ਉਸ ਤੋਂ ਬਾਅਦ ਮੁਖਤਿਆਰ ਸਿੰਘ ਉਗਰੇਵਾਲ ਕੋਰ ਕਮੇਟੀ ਦੇ ਆਗੂ ਨੇ, ਉਹ ਤਿਆਰ ਰਹਿਣ। ਆਓ ਜੀ ਰਣਜੀਤ।
ਸਤਿਕਾਰਯੋਗ ਮੇਰੇ ਕਿਸਾਨ ਦੋਸਤੋ ਤੇ ਕਿਸਾਨ ਆਗੂ ਸਾਹਿਬਾਨ ਤੇ ਮੇਰੀਆਂ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੌ ਮਹੀਨੇ ਤੋਂ ਵੱਧ ਸਮੇਂ ਤੋਂ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਤੇ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਉਸ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਜਿਹੜੇ ਆਏ ਆ ਤੇ ਇਹਨਾਂ ਨੇ ਅੱਥਰੂ ਗੈਸ, ਪਾਣੀ ਦੀਆਂ ਬੁਛਾੜਾਂ, ਇੱਥੋਂ ਤੱਕ ਕਿ ਸਿੱਧੀਆਂ ਗੋਲੀਆਂ ਮਾਰ ਕੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ, ਲੱਤਾਂ ਬਾਹਾਂ ਤੋੜੀਆਂ। ਤੇ ਹੱਦ ਇਹ ਹੋ ਗਈ ਕਿ ਇੱਥੇ ਲੋਕਾਂ ਨੂੰ ਸ਼ਾਂਤੀਪੂਰਵਕ ਸੰਘਰਸ਼ ਕਰਦੇ ਕਰਦਿਆਂ ਨੂੰ ਵੀ ਜਿਹੜੀ ਮੋਰਚਿਆਂ ਚੋਂ ਚੱਕ ਲੈਣਾ, ਇਹ ਸਿੱਧਾ ਸਿੱਧਾ ਸਪਸ਼ਟ ਹੈ ਕਿ ਇੱਥੋਂ ਦੀ ਸਰਕਾਰ ਭਾਵੇਂ ਪੰਜਾਬ ਦੀ ਹੈ, ਭਾਵੇਂ ਉਹ ਸੈਂਟਰ ਦੀ ਸਰਕਾਰ ਆ, ਉਹ ਬਗਲਾਟ ਚ ਆ ਗਈ।
ਬਾਕੀ ਆ ਜੋ ਕੋਟ ਬੁੱਢਾ ਜਥੇਬੰਦੀ ਉਹ ਵੀ ਪਹੁੰਚੀ ਹੋਈ ਹੈ ਜੀ।
ਤੇ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਕੱਲੇ ਪੰਜਾਬ 'ਚ ਨਹੀਂ, ਪੂਰੇ ਭਾਰਤ ਦੇ ਵਿੱਚ ਲੋਕ ਉੱਠੇ ਹੋਏ ਆ। ਇੱਥੋਂ ਤੱਕ ਕਿ ਇੱਥੋਂ ਦੇ ਜਿਹੜੇ ਕਾਰਪੋਰੇਟਾਂ ਦੀਆਂ ਜਿਹੜੀਆਂ ਆਪਾਂ ਗੱਲਾਂ ਕਰਦੇ ਆ ਨੌ ਮਹੀਨੇ ਤੋਂ ਇਸ ਸਟੇਜ ਤੋਂ, ਉਹਨਾਂ ਕਾਰਪੋਰੇਟਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਮ ਜਿਹੜੀ ਜਨਤਾ ਉਹਨਾਂ ਦਾ ਜਿਉਣਾ ਔਖਾ ਕੀਤਾ। ਉਹਦੀ ਉਦਾਹਰਣ ਮੈਂ ਦਿੰਦਾ, ਸ਼ੇਖ ਹਸੀਨਾ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸੀ ਤੇ ਅੱਜ ਉਹ ਤੁਰੀ ਫਿਰਦੀ ਆ ਵਿਦੇਸ਼ਾਂ ਦੇ ਵਿੱਚ, ਲੋਕਾਂ ਨੇ ਕੁੱਟ ਕੇ ਉਸ ਪ੍ਰਧਾਨ ਮੰਤਰੀ ਨੂੰ ਉਹਦੇ ਮਹਿਲਾਂ ਚੋਂ ਕੱਢਤਾ। ਤੇ ਭਾਰਤ ਦੇ ਵਿੱਚ ਮਨੀਪੁਰ ਦੇ ਵਿੱਚ ਜਿਹੜੀ ਬੀਜੇਪੀ ਨੇ ਅੱਗ ਲਾਈ ਆ ਦੋ ਫਿਰਕਿਆਂ ਦੇ ਵਿੱਚ, ਦੋ ਧਰਮਾਂ ਦੇ ਵਿੱਚ ਅੱਗ ਲਾਈ ਆ, ਜਿਹੜੀ ਚੰਗਿਆੜੀ ਉੱਥੇ ਖੰਡਿਆਈ ਆ, ਤੇ ਉੱਥੇ ਸ਼ਰੇਆਮ ਸਾਡੀਆਂ ਧੀਆਂ ਤੇ ਭੈਣਾਂ ਨਾਲ ਬਲਾਤਕਾਰ ਕਰਕੇ ਉਹਨਾਂ ਦੇ ਮਾਪਿਆਂ ਦੇ ਸਾਹਮਣੇ ਉਹਨਾਂ ਨੂੰ ਕਿਵੇਂ ਕਤਲ ਕਤਲ ਕਰਕੇ ਸਿੱਟਿਆ ਜਾ ਰਿਹਾ। ਤੇ ਉਹਨਾਂ ਲੋਕਾਂ ਨੇ ਵੀ ਬੰਗਲਾਦੇਸ਼ ਵਾਲਾ ਜਿਹੜਾ ਹਿਸਾਬ ਕਿਤਾਬ ਲੈਣਾ ਸ਼ੁਰੂ ਕੀਤਾ। ਉਹਨਾਂ ਨੇ ਵੀ ਉੱਥੋਂ ਦੇ ਐਮਐਲਏਆਂ ਦੇ, ਮੰਤਰੀਆਂ ਦੇ ਘਰਾਂ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਮੋਦੀ ਸਿਆਂ ਤੇ ਭਗਵੰਤ ਮਾਨ ਸਿਆਂ, ਤੈਨੂੰ ਸਟੇਜ ਤੋਂ ਵੀ ਐਲਾਨ ਕਰਦਿਆਂ ਕਿਤੇ ਤੂੰ ਇਹ ਹਾਲਾਤ ਪੈਦਾ ਨਾ ਕਰ ਲਈ ਕਿਤੇ ਪੰਜਾਬ ਦੇ ਲੋਕ ਵੀ ਤੁਹਾਡੇ ਮਹਿਲਾਂ ਵੱਲ ਨੂੰ ਆਉਣ ਲੱਗ ਜਾਣ। ਤੁਸੀਂ ਸਾਨੂੰ ਕਿੰਨਾ ਕੁ ਮਜਬੂਰ ਕਰੋਗੇ? ਇੱਥੇ ਸਾਥੀ ਦੱਸ ਕੇ ਗਏ ਆ ਕਿ ਸਾਡੀਆਂ ਜੀਰੀਆਂ ਨੇ ਅਜੇ ਜਿਹੜਾ ਸਾਡਾ ਧਾਨ ਆ ਉਹ ਅਜੇ ਵੀ ਮੰਡੀਆਂ ਦੇ ਵਿੱਚ ਰੁਲ ਰਿਹਾ। ਕਿਸੇ ਦੀ ਜੀਰੀ ਇਹਨਾਂ ਨੇ ਕੱਟ ਤੋਂ ਬਿਨਾਂ ਨਹੀਂ ਚੱਕੀ। ਇੱਥੋਂ ਤੱਕ ਕਿ ਸਾਡੇ ਕਿਸਾਨਾਂ ਨੂੰ ਬਰਗਲਾ ਕੇ ਆਪਦੇ ਨਾਲ ਆਪਦੇ ਧਰਨਿਆਂ ਦੇ ਵਿੱਚ ਬਿਠਾ ਲਿਆ। ਤੇ ਅੱਜ ਜਦੋਂ ਉਹਨਾਂ ਦੇ ਮਸਲੇ ਹੱਲ ਹੋ ਗਏ ਤੇ ਇਹਨਾਂ ਨੇ ਇੱਥੋਂ ਦੇ ਆੜ੍ਹਤੀਏ, ਇੱਥੋਂ ਦੇ ਸ਼ੈਲਰ ਵਾਲੇ, ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੀ ਸਰਕਾਰ, ਇੱਥੋਂ ਦਾ ਕਾਰਪੋਰੇਟ ਘਰਾਣਾ, ਸਾਰਿਆਂ ਨੇ ਰਲ ਕੇ ਕਿਸਾਨੀ ਨੂੰ ਕਿਵੇਂ ਤਬਾਹ ਕਰਨ ਤੇ ਲੱਗੇ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਡੱਲੇਵਾਲ ਸਾਹਿਬ ਨੂੰ ਇੱਥੋਂ ਚੱਕ ਕੇ ਕੀ ਇਹ ਘੋਲ ਖਤਮ ਕਰ ਦੋਗੇ। ਤੁਸੀਂ ਹਾਲਾਤ ਵਿਗਾੜ ਰਹੇ ਹੋ ਪੰਜਾਬ ਦੇ। ਤੁਹਾਡੀਆਂ ਫੋਰਸਾਂ ਨੇ ਕੰਮ ਨਹੀਂ ਕਰਨਾ। ਫੋਰਸਾਂ ਤੁਹਾਡੇ ਕੋਲੇ ਪਾਕਿਸਤਾਨ ਚੋਂ ਨਹੀਂ ਆਉਣੀਆਂ, ਫੋਰਸਾਂ ਵਾਲੇ ਵੀ ਸਾਡੇ ਭੈਣ ਭਰਾ ਨੇ।
ਇੱਕ ਹੋਰ ਪਿੱਛੇ ਧਿਆਨ ਮਾਰ ਲਓ ਕਿ ਪੰਜਾਬ ਦੇ ਵਿੱਚ ਸੈਂਕੜੇ ਸਪਿਨ ਮਿੱਲਾਂ ਸੀ, ਜਿਨ੍ਹਾਂ ਨੂੰ ਖੱਡੀ ਉਦਯੋਗ ਕਹਿੰਦੇ ਆ, ਕੱਪੜਾ ਬੁਣਨ ਵਾਲਾ ਉਦਯੋਗ ਕਹਿੰਦੇ ਆ, ਤੇ ਉਹ ਨਰਮੇ ਨੂੰ ਠੋਕਰਾਂ ਮਾਰ-ਮਾਰ ਚੱਕਦੇ ਸੀ ਉਹ ਲੋਕ। ਤੇ ਅੱਜ ਕਿੱਥੇ ਨੇ ਉਹ ਖੱਡੀ ਉਦਯੋਗ, ਕਿੱਥੇ ਨੇ ਉਹ ਫੈਕਟਰੀਆਂ? ਤੇ ਪੰਜਾਬ ਦੇ ਵਿੱਚ ਜੇ ਸ਼ੈਲਰ ਵਾਲੇ ਤੇ ਆੜ੍ਹਤੀ ਵਾਲੇ ਆੜ੍ਹਤੀ ਵੀ ਇਸ ਤਰ੍ਹਾਂ ਹੀ ਕਰਨਗੇ ਸਾਡੀ ਜੀਰੀ ਨਾਲ, ਤਾਂ ਹਾਲ ਆੜ੍ਹਤੀਆਂ ਦਾ ਤੇ ਸ਼ੈਲਰ ਵਾਲਿਆਂ ਦਾ ਵੀ ਇਹੋ ਹੀ ਹੋਣਾ। ਇੱਥੇ ਨਾ ਸ਼ੈਲਰ ਵਾਲੇ ਲੱਭਣੇ ਆ, ਨਾ ਇੱਥੇ ਆੜ੍ਹਤੀਏ ਲੱਭਣੇ ਆ, ਹਾਲ ਉਹਨਾਂ ਦਾ ਵੀ ਉਹੀ ਹੋਣਾ। ਕਿਉਂਕਿ ਲੜਾਈ ਹੈ ਜਿਹੜੀ ਇਹ ਅੱਜ ਇਕੱਲੇ ਪੰਜਾਬ ਜਾਂ ਭਾਰਤ ਦੀ ਨਹੀਂ ਰਹੇਗੀ। ਸਾਡਾ ਜਿਹੜਾ ਇਹ ਘੋਲ ਆ, ਆਪਣੀ ਜਿਹੜੀ ਇਹ ਲੜਾਈ ਹੈ, ਇਹ ਪੂਰੀ ਇੰਟਰਨੈਸ਼ਨਲ ਪੱਧਰ ਤੇ ਚੱਲ ਗਈ। ਵੱਖ-ਵੱਖ ਦੇਸ਼ ਦੇ ਕਿਸਾਨ ਆ ਜਿਹੜੇ, ਉਹ ਵੀ ਤੁਹਾਡੇ ਵਾਂਗੂ ਪੀੜਤ ਨੇ ਕਾਰਪੋਰੇਟਾਂ ਦੇ। ਪਰ ਇੱਕ ਗੱਲ ਪੱਕੀ ਆ ਵੀ ਦੁਨੀਆ ਦੇ ਵਿੱਚ ਕਿਤੇ ਵੀ ਕਿਸਾਨਾਂ ਨੂੰ ਕਿਸੇ ਵੀ ਮਾਰਚ ਤੇ ਜਾਣ ਤੋਂ ਰੋਕਿਆ ਨਹੀਂ ਜਾਂਦਾ। ਤੇ ਇੱਕ ਭਾਰਤ ਸਰਕਾਰ ਹੈ ਤੇ ਜਿਹੜੀ ਤੁਹਾਨੂੰ ਸ਼ਾਂਤੀਪੂਰਵਕ ਜਿਹੜਾ ਪ੍ਰੋਟੈਸਟ ਹੈ ਉਸ ਕਰਨ ਤੋਂ ਵੀ ਰੋਕਦੀ ਹੈ। ਪਰ ਰੁਕਣਗੇ ਨਹੀਂ ਇਹ ਘੋਲ। ਇੱਥੋਂ ਸਾਡੇ ਸਾਥੀ ਐਲਾਨ ਕਰਕੇ ਗਏ ਆ, ਜੇ ਇੱਕ ਡੱਲੇ ਸਾਹਿਬ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਆ, ਇੱਕ ਨਹੀਂ ਹਜ਼ਾਰਾਂ ਨਹੀਂ, ਇੱਥੇ ਲੱਖਾਂ ਹੀ ਨੇ ਜਿਹੜੇ ਡੱਲੇਵਾਲ ਸਾਹਿਬ ਪੈਦਾ ਹੋ ਰਹੇ ਨੇ, ਤੇ ਉੱਥੇ ਵਾਰੀ ਨਹੀਂ ਮਿਲਣੀ। ਹਰ ਬੰਦੇ ਨੂੰ ਇਹ ਲੱਗਦਾ ਕਿ ਅਸੀਂ ਵੀ ਉਸ ਕਰਤਾਰ ਸਰਾਭੇ ਭਗਤ ਸਿੰਘ ਦੀ ਸ਼ਹੀਦੀਆਂ ਦੀ ਲਾਈਨ ਦੇ ਵਿੱਚ ਸਾਡੀ ਸ਼ਹੀਦੀ ਜਿਹੜੀ ਦਰਜ ਹੋਵੇ। ਤੇ ਇਸ ਕਰਕੇ ਸਰਕਾਰ ਆਪਦਾ ਭੁਲੇਖਾ ਦੂਰ ਕਰ ਲੇ। ਸਾਡੇ ਆਗੂ ਸਾਹਿਬਾਨ ਨੇ ਉਹ ਪਹੁੰਚ ਗਏ, ਇਸ ਲਈ ਅਸੀਂ ਟਾਈਮ ਦਾ ਥੋੜਾ ਜਿਹਾ ਖਿਆਲ ਹੀ ਰੱਖਾਂਗੇ। ਤੇ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਤੇ ਇਸ ਲੜਾਈ ਨੂੰ ਹੋਰ ਅੱਗੇ ਲੈ ਕੇ ਜਾਣ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਰਣਜੀਤ ਸਿੰਘ ਜੀ ਦਾ। ਉਸ ਤੋਂ ਬਾਅਦ ਮੁਖਤਿਆਰ ਸਿੰਘ ਗਰੇਵਾਲ ਕੋਰ ਕਮੇਟੀ ਦੇ ਮੈਂਬਰ ਨੇ, ਉਹਨਾਂ ਦਾ ਸਮਾਂ ਤੇ ਆਪਣੇ ਵਿੱਚ ਸਹਿਯੋਗੀ ਫੋਰਮ ਕਿਸਾਨ ਮਜ਼ਦੂਰ ਮੋਰਚਾ ਦੇ ਆਗੂ ਸਰਵਣ ਸਿੰਘ ਪੰਧੇਰ, ਜਸਵਿੰਦਰ ਸਿੰਘ ਲੌਂਗੋਵਾਲ ਤੇ ਉਹਨਾਂ ਦੇ ਨਾਲ ਬਲਦੇਵ ਸਿੰਘ ਜੀਰਾ, ਤੇ ਸਾਡੇ ਆਗੂ ਦੂਸਰੇ ਫੋਰਮ ਦੇ ਪਹੁੰਚ ਚੁੱਕੇ ਨੇ, ਮੰਚ ਦੇ ਉੱਤੇ ਪਹੁੰਚ ਚੁੱਕੇ ਨੇ। ਥੋੜੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਵੀ ਸਟੇਜ ਤੇ ਆ ਜਾਣਗੇ ਤੇ ਥੋੜੇ ਸਮੇਂ ਦੇ ਵਿੱਚ ਆਪਾਂ ਅਗਲਾ ਜਿਹੜਾ ਐਲਾਨ ਕਰ ਦਿੰਦਾ ਹੈ। ਮੈਂ ਬੇਨਤੀ ਕਰਾਂ ਮੁਖਤਿਆਰ ਸਿੰਘ ਜੀ ਗਰੇਵਾਲ, ਹੁਣ ਸਮੇਂ ਦਾ ਧਿਆਨ ਰੱਖ ਕੇ, ਕਿਉਂਕਿ ਆਗੂ ਆ ਗਏ ਨੇ, ਉਹਨਾਂ ਨੇ ਆਪਣੀ ਗੱਲ ਰੱਖਣੀ, ਆਪਣੀ ਗੱਲ ਰੱਖਣਾ। ਆਓ ਜੀ ਮੁਖਤਿਆਰ। ਇਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਕਾਬਲ ਸਿੰਘ ਅੰਮ੍ਰਿਤਸਰ, ਉਹ ਤਿਆਰ।
ਠੀਕ ਹੈ।
ਚੱਲ ਜੀ, ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ।
ਚੱਲ ਵਿਸ਼ਾਲ।
ਆ ਗਿਆ ਪ੍ਰਧਾਨ ਸਾਹਿਬ ਜੀ, ਸਟੇਜ ਤੇ ਜਾ ਰਹੇ ਆ ਜੀ।
ਅੱਜ ਦੀ ਸਟੇਜ ਦੀ ਸਟਾਈਲ ਕਮੇਟੀ ਤੇ ਸਕੱਤਰ ਸਾਹਿਬ,
ਚਾਚਾ
ਸਾਡੇ ਬਹੁਤ ਹੀ ਸਤਿਕਾਰਯੋਗ
ਮਾਰੇ ਚਾਰਜ ਲਾ ਲਈਏ ਦਸ ਕੁ ਮਿੰਟ ਇੱਥੇ ਤੇ ਮੈਂ ਲਾਵਾਂ
ਵੱਖ-ਵੱਖ ਜਥੇਬੰਦੀਆਂ ਦੇ ਅਹੁਦੇਦਾਰ ਸਾਹਿਬਾਨ, ਵਰਕਰ ਸਾਥੀ, ਬੀਬੀਆਂ ਭੈਣਾਂ, ਬਹੁਤ ਸਾਰੇ ਜੁਝਾਰੂ ਸਾਡੇ ਵਰਕਰ ਵੀਰ ਦੋਹਾਂ ਫੋਰਮਾਂ ਦੀਆਂ ਫੌਜਾਂ ਜੋ ਡਟ ਕੇ ਬੈਠੀਆਂ ਹਨ।
ਤੇ ਜੇ ਕਿਸੇ ਨੇ ਬਣਾਈ ਤੇ ਬਣਾ ਲਈ ਤੂੰ ਜੀ ਆਪਣਾ ਆਪਣਾ ਚੰਗਾ। ਕੋਟ ਬੁੱਢਾ ਜਥੇਬੰਦੀ ਦੇ ਜੁਝਾਰੂ ਸਿਪਾਹੀ ਸਾਡੇ ਸੂਬਾ ਸਕੱਤਰ ਸਾਹਿਬ ਤੇ ਐਡੇ ਬੁੱਢੇ ਬਾਬੇ ਜੁਝਾਰੂ।
ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੈਂ ਸਿਰਫ ਤੁਹਾਡੇ ਦਰਮਿਆਨ ਇੱਕ ਗੱਲ ਕਰਨੀ ਆ।
ਇੱਧਰ ਵੇਖੋ ਬਾਈ ਜੀ, ਮੋਰਚੇ ਦੇ ਵਿੱਚ ਡਟੇ ਬੈਠੇ ਆ ਜੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਗ੍ਰਿਫਤਾਰ ਹੋਣ ਤੋਂ ਬਾਅਦ ਸਟੇਜ ਦਾ ਮਾਹੌਲ,
ਰਾਤੀ ਅੱਠ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਮੈਂ ਡੱਲੇਵਾਲ ਸਾਹਿਬ ਦੇ ਕੋਲ ਰਿਹਾ।
ਵੱਡੀ ਗਿਣਤੀ 'ਚ ਕਿਸਾਨ ਜਿਹੜੇ ਪਹੁੰਚ ਰਹੇ। ਚਾਚਾ ਪਹੁੰਚੇ ਕੈਮਰੇ ਵਰਗਾ ਲਈ ਹੈ ਉਹ ਮੁੰਡੇ ਕੋ ਪਾਇਆ
ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਡਿਬੇਟ ਦਾ ਟਾਈਮ ਸੀਗਾ। ਉਹ ਡਿਬੇਟ ਦੇ ਵਿੱਚ ਉਹਨਾਂ ਹਿੱਸਾ ਲਿਆ
ਹੈ। ਸ਼ੇਰ ਕਰ
ਲਗਭਗ ਪਚਵੰਜਾ ਮਿੰਟ। ਉਸ ਤੋਂ ਮਗਰੋਂ ਢਾਈ ਘੰਟੇ ਸਾਡੀ ਮੀਟਿੰਗ ਹੋਈ।
ਲਾਈਵ ਤੇ ਇੱਥੇ ਉਹ ਕੱਟ ਲਈ ਨਵੇਂ ਸਿਰੋਂ, ਨਵੇਂ ਸਿਰੋਂ ਕਰ ਲਈਏ ਨਾ।
ਸਰਕਾਰ ਨੇ।